ਹੈਲੋ ਜੀ, ਗੁੱਡ ਆਫਟਰਨੂਨ। ਸੋ ਅੱਜ ਹੈ ਸੰਡੇ ਤੇ ਅਸੀਂ ਬਣਾਵਾਂਗੇ ਚਨੇ ਔਰ ਸਮੋਸੇ। ਦੇਖੋ ਜੀ, ਵਾਈਟ ਚਨੇ ਲਏ ਸੀ ਮੈਂ, ਰਾਤ ਨੂੰ ਭਿਓ ਲਏ ਸੀ ਤੇ ਇਹਦੇ ਵਿੱਚ ਆਪਾਂ ਕੌਫੀ ਪਾਈ ਆ ਤਾਂ ਕਿ ਇਹਦਾ ਕਲਰ ਚੇਂਜ ਹੋ ਜਾਏ। ਤੇ ਦੇਖ ਲਓ, ਕਲਰ ਚੇਂਜ ਹੋ ਗਿਆ ਹੈ। ਸੋ ਚਲੋ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਚਨੇ ਔਰ ਸਮੋਸੇ। ਤੇ ਇਹਨਾਂ ਨੂੰ ਆਪਾਂ ਵਿਸਲਾਂ ਲਗਵਾ ਲੈਂਦੇ ਆ ਪਹਿਲਾਂ। ਇਹਦੇ ਵਿੱਚ ਹੀ ਆਲੂ ਪਾ ਕੇ ਤੇ ਚਨਿਆਂ ਦੇ ਵਿੱਚ ਨਮਕ ਸਿਰਫ ਪਾ ਕੇ ਆਪਾਂ ਛੇ ਸੱਤ ਵਿਸਲਾਂ ਲਗਵਾਉਂਦੇ ਆ, ਤਾਂ ਮਿਲਦੇ ਆ ਤੁਹਾਨੂੰ ਚਨੇ ਬਣਨ ਤੋਂ ਬਾਅਦ। ਸੋ ਦੇਖੋ ਜੀ, ਇੱਧਰ ਆਪਾਂ ਕੁੱਕਰ 'ਚ ਪਾ ਲਏ ਨੇ ਚਨੇ ਔਰ ਨਾਲ ਹੀ ਪਾਏ ਨੇ ਆਲੂ। ਤੇ ਇਹਦੇ ਵਿੱਚੋਂ ਆਪਾਂ ਦੋ ਆਲੂਆਂ ਦੇ ਸਮੋਸੇ ਬਣਾਵਾਂਗੇ, ਕਿਉਂਕਿ ਅਸੀਂ ਚਾਰ ਪੰਜ ਛੇ ਹੀ ਸਮੋਸੇ ਬਣਾਵਾਂਗੇ। ਤੇ ਪਾਣੀ ਪਾ ਕੇ ਆਪਾਂ ਹੁਣ ਛੇ ਸੱਤ ਵਿਸਲਾਂ ਲਗਵਾ ਲੈਂਦੇ ਆ, ਤਾਂ ਮਿਲਦੇ ਆ ਤੁਹਾਨੂੰ ਬਣਨ ਤੋਂ ਬਾਅਦ ਜੀ। ਸਾਡੇ ਚਨੇ ਬਣ ਰਹੇ ਨੇ ਤੇ ਇੱਧਰ ਆਪਾਂ ਸਮੋਸਿਆਂ ਲਈ ਆਟਾ ਗੁੰਨ ਲੈਂਦੇ ਆ। ਤੇ ਇਹਦੇ ਲਈ ਮੈਂ ਨਮਕ ਔਰ ਆਟਾ ਸੇਮ ਕੁਆਂਟੀਟੀ 'ਚ ਲਿੱਤਾ ਹੈ ਤੇ ਇਹਦੇ 'ਚ ਥੋੜ੍ਹਾ ਨਮਕ ਪਾ ਕੇ ਆਪਾਂ ਇਸ ਨੂੰ ਗੁੰਨ ਲੈਂਦੇ ਆ। ਸੋ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਜ਼ਿਆਦਾ ਟਾਈਟ ਤੇ ਨਾ ਜ਼ਿਆਦਾ ਸੌਫਟ ਆਟਾ ਗੁੰਨ ਲੈਂਦੇ ਆ। ਸੋ ਦੇਖੋ ਜੀ, ਆਪਾਂ ਆਟਾ ਗੁੰਨ ਲਿਆ ਤੇ ਇਹ ਦੇਖਣ ਨੂੰ ਬਿਲਕੁਲ ਥੋੜ੍ਹਾ ਲੱਗ ਰਿਹਾ, ਲੇਕਿਨ ਇਹਦੇ ਛੇ ਸਮੋਸੇ ਬਣਨਗੇ ਤੇ ਅਸੀਂ ਜ਼ਿਆਦਾ ਨਹੀਂ ਬਣਾਉਣੇ, ਛੇ ਹੀ ਬਣਾਵਾਂਗੇ। ਤੇ ਤੁਸੀਂ ਜਿੰਨੇ ਬਣਾਉਣਾ ਚਾਹੋ ਉਨਾ ਆਟਾ ਲੈ ਲੈਣਾ। ਸੋ ਸੱਤ ਵਿਸਲਾਂ ਹੋ ਗਈਆਂ ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਲੈਂਦੇ। ਦੇਖੋ ਜੀ, ਆਪਾਂ ਹੁਣ ਚਨਿਆਂ ਨੂੰ ਕੱਢ ਲੈਂਦੇ ਆ। ਸੋ ਆਪਾਂ ਆਲੂ ਵੀ ਕੱਢ ਲੈਂਦੇ ਆ। ਆਪਾਂ ਸਮੋਸਿਆਂ ਦਾ ਬਣਾਉਣਾ ਹੈਗਾ ਮਸਾਲਾ ਇਹਦੇ ਨਾਲ, ਜੋ ਕਿ ਆਪਾਂ ਸਮੋਸਿਆਂ ਦੇ ਵਿੱਚ ਭਰਨਾ ਹੈ, ਆਲੂ ਜੋ ਭਰਨੇ ਆ। ਤੇ ਦੇਖੋ, ਇਹ ਜੋ ਦੋ ਆਲੂ ਆ, ਆਪਾਂ ਇਹ ਇਹਨਾਂ ਦੇ ਵਿੱਚ ਹੀ ਮੈਸ਼ ਕਰਾਂਗੇ ਚਨਿਆਂ ਦੇ, ਤੇ ਦੋ ਆਲੂਆਂ ਦੇ ਆਪਣੇ ਛੇ ਸਮੋਸੇ ਬਣਨਗੇ। ਇਹਦੇ ਵਿੱਚ ਆਪਾਂ ਪਿਆਜ਼ ਵੀ ਪਾਣੇ ਆ। ਤਾਂ ਚਲੋ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਬਣਾਉਣਾ ਹੈ। ਸੋ ਗਰਮ ਆ, ਪਹਿਲਾਂ ਇਹਨੂੰ ਆਪਾਂ ਚਾਕੂ ਨਾਲ ਹੀ ਕਰਦੇ ਹਾਂ। ਸੋ ਆਲੂਆਂ 'ਚ ਆਪਾਂ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼। ਜਿਵੇਂ ਆਪਾਂ ਆਲੂਆਂ ਦੇ ਪਰਾਂਠੇ ਬਣਾਉਂਦੇ ਆ, ਸੇਮ ਉਸੇ ਤਰ੍ਹਾਂ ਬਣਾਉਣਾ ਆਪਾਂ ਇਹ। ਤੇ ਉੱਪਰ ਦੀ ਪਾ ਦਾਂਗੇ ਆਪਾਂ ਨਮਕ ਟੇਸਟ ਦੇ ਅਨੁਸਾਰ, ਤੇ ਨਾਲ ਹੀ ਪਾਵਾਂਗੇ ਆਪਾਂ ਪੀਸੀ ਹੋਈ ਹਰੀ ਮਿਰਚ, ਤੇ ਥੋੜ੍ਹਾ ਪਾਵਾਂਗੇ ਆਪਾਂ ਧਨੀਆ ਪਾਊਡਰ, ਤੇ ਥੋੜ੍ਹੀ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ, ਪਾ ਦਾਂਗੇ ਆਪਾਂ ਧਨੀਆ। ਤੇ ਇਹਨਾਂ ਨੂੰ ਆਪਾਂ ਹੁਣ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਂਦੇ ਆ, ਮੈਸ਼ ਕਰ ਲੈਂਦੇ ਆ ਆਲੂਆਂ ਨੂੰ ਚੰਗੀ ਤਰ੍ਹਾਂ।
ਦੇਖੋ ਜੀ, ਮਸਾਲਾ ਰੈਡੀ ਆ ਆਲੂਆਂ ਦਾ ਸਮੋਸਿਆਂ 'ਚ ਫਿਲ ਕਰਨ ਲਈ। ਤੇ ਇੱਧਰ ਆਪਾਂ ਚਾਰ ਪੇੜੇ ਬਣਾ ਲਏ ਆ ਤੇ ਇਹਨਾਂ ਦੀਆਂ ਹੁਣ ਆਪਾਂ ਰੋਟੀਆਂ ਵੇਲਦੇ ਆ। ਸੋ ਦੇਖੋ ਜੀ, ਅਸੀਂ ਰੋਟੀ ਵੇਲ ਲਈ ਆ, ਤਾਂ ਹੁਣ ਆਪਾਂ ਇਹਨੂੰ ਸੈਂਟਰ 'ਚੋਂ ਇਸ ਤਰ੍ਹਾਂ ਕੱਟ ਲਾਂਗੇ। ਸੋ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਸਮੋਸਾ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਤਿਕੋਣਾ ਇਸ ਤਰ੍ਹਾਂ ਕਰਨਾ ਆ ਤੇ ਇਸ ਸ਼ੇਪ ਦੇ ਵਿੱਚ ਦੇਖੋ, ਇਹਦੇ ਵਿੱਚ ਆਪਾਂ ਆਲੂ ਫਿਲ ਕਰਾਂਗੇ। ਸੋ ਦੇਖੋ, ਆਪਾਂ ਆਲੂ ਆਲੂ ਦੀ ਫਿਲਿੰਗ ਕਰਤੀ ਹੈ ਤੇ ਹੁਣ ਆਪਾਂ ਇਸ ਨੂੰ ਇਸ ਸ਼ੇਪ ਦੇ ਵਿੱਚ ਬਣਾ ਲਾਂਗੇ ਤੇ ਇਸ ਨੂੰ ਅੱਛੀ ਤਰ੍ਹਾਂ ਬੰਦ ਕਰ ਲਾਂਗੇ, ਦੇਖੋ, ਤਾਂ ਕਿ ਖੁੱਲੇ ਨਾ, ਇਸ ਤਰ੍ਹਾਂ। ਸੋ ਗਾਇਜ਼, ਤੁਸੀਂ ਘਰ 'ਚ ਹੀ ਸਮੋਸੇ ਬਣਾਇਆ ਕਰੋ, ਬਾਹਰ ਪਤਾ ਨਹੀਂ ਕਿਵੇਂ ਦੇ ਤੇਲ ਹੁੰਦੇ ਆ, ਤੇ ਬੱਚਿਆਂ ਨੂੰ ਘਰ 'ਚ ਬਣਾ ਕੇ ਦਿਆ ਕਰੋ। ਦੇਖੋ, ਸਾਡਾ ਸਮੋਸਾ ਬਣ ਚੁੱਕਿਆ ਆ ਤੇ ਇਸੇ ਤਰ੍ਹਾਂ ਆਪਾਂ ਸਾਰੇ ਸਮੋਸੇ ਤਿਆਰ ਕਰ ਲੈਂਦੇ ਆ। ਸੋ ਇਸੇ ਤਰ੍ਹਾਂ ਆਪਾਂ ਸਾਰੇ ਸਮੋਸੇ ਬਣਾ ਲੈਂਦੇ ਆ। ਸੋ ਇੱਧਰ ਆਇਲ ਵੀ ਗਰਮ ਹੋ ਗਿਆ ਆ। ਆਇਲ ਅਸੀਂ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਤੇ ਦੇਖੋ, ਠੰਡੇ ਤੋਂ ਹੀ ਆਪਾਂ ਸਮੋਸੇ ਪਾਵਾਂਗੇ ਤੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਉਣਾ ਆ। ਸੋ ਜਦ ਤੱਕ ਸਾਡੇ ਸਮੋਸੇ ਹੋ ਰਹੇ ਨੇ ਤੇ ਤਦ ਤੱਕ ਆਪਾਂ ਬਣਾਵਾਂਗੇ ਇੱਧਰ ਚਨੇ ਲਗਾਵਾਂਗੇ, ਤੇ ਉਹਦੇ ਲਈ ਆਪਾਂ ਪਿਆਜ਼ ਪਹਿਲਾਂ ਪਾ ਦਿੰਨੇ ਆ। ਸੋ ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਕਰਾਂਗੇ ਪਹਿਲਾਂ, ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ ਔਰ ਅਦਰਕ। ਸੋ ਸਮੋਸਿਆਂ ਨੂੰ ਵੀ ਆਪਾਂ ਹਿਲਾ ਲੈਂਦੇ ਥੋੜਾ ਥੋੜਾ। ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਗਏ ਤੇ ਹੁਣ ਆਪਾਂ ਲਸਣ ਦਾ ਪੇਸਟ ਪਾਵਾਂਗੇ ਤੇ ਨਾਲ ਪਾਵਾਂਗੇ ਆਪਾਂ ਅਦਰਕ। ਅਦਰਕ ਆਪਾਂ ਇਸ ਸ਼ੇਪ 'ਚ ਦੇਖੋ ਕੱਟਿਆ ਹੈ, ਲੰਬਾ ਲੰਬਾ ਇਸ ਤਰ੍ਹਾਂ ਕੱਟ ਕੇ ਪਾਣਾ ਹੈ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ। ਸੋ ਅਦਰਕ ਔਰ ਲਸਣ ਵੀ ਬਰਾਊਨ ਹੋ ਗਿਆ ਤਾਂ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਪਾਵਾਂਗੇ ਆਪਾਂ ਹਲਦੀ ਔਰ ਨਮਕ। ਨਮਕ ਆਪ ਦੇਖ ਕੇ ਪਾਇਓ ਕਿਉਂਕਿ ਆਪਾਂ ਚਨਿਆਂ 'ਚ ਵੀ ਪਾਇਆ ਆ, ਤੇ ਇਸ ਲਈ ਤੁਸੀਂ ਆਪਣਾ ਹਿਸਾਬ ਦੇ ਨਾਲ ਹੀ ਪਾਉਣਾ ਆ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ ਦਾ ਪੇਸਟ।
ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਤੇ ਜਦੋਂ ਤੱਕ ਸਾਡਾ ਤੜਕਾ ਆਇਲ ਨਹੀਂ ਛੱਡ ਦਿੰਦਾ ਤਦ ਤੱਕ ਆਪਾਂ ਇਸ ਨੂੰ ਪਕਾਵਾਂਗੇ। ਸੋ ਇੱਧਰ ਸਾਡੇ ਸਮੋਸੇ ਵੀ ਹੋਣ ਵਾਲੇ ਆ, ਦੇਖ ਲਓ। ਇਹਨੂੰ ਤੁਸੀਂ ਸਲੋ ਫਲੇਮ ਤੇ ਹੀ ਪਕਾਉਣਾ ਆ, ਤੇ ਕਿਉਂਕਿ ਨਹੀਂ ਤਾਂ ਫਿਰ ਜਲਦੀ ਹੋ ਜਾਣਗੇ, ਤਾਂ ਫਿਰ ਕ੍ਰਿਸਪੀ ਨਹੀਂ ਬਣਨਗੇ, ਕਲਰ ਜਲਦੀ ਆ ਜਾਏਗਾ। ਤੇ ਚਲੋ ਬਣੇ ਰਹੋ ਤੁਸੀਂ ਮੇਰੇ ਨਾਲ। ਤੇ ਇੱਧਰ ਸਾਡਾ ਤੜਕਾ ਵੀ ਬਣ ਗਿਆ ਆ, ਦੇਖੋ ਤੜਕੇ ਨੇ ਆਇਲ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਨੇ, ਤੇ ਨਾਲ ਹੀ ਆਪਾਂ ਪਾ ਦਾਂਗੇ ਆਲੂ ਮੈਸ਼ ਕੀਤੇ ਹੋਏ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ ਪੰਜ ਮਿੰਟ ਲਈ। ਆਪਾਂ ਹੁਣ ਆਪਾਂ ਇਹਨੂੰ ਸੇਕ ਲਗਵਾਵਾਂਗੇ, ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਇਹਦੇ ਵਿੱਚ। ਪਾਣੀ ਪਾ ਦਿੰਦੇ ਹਾਂ ਜੀ ਇਹਦੇ ਵਿੱਚ, ਤੇ ਪੰਜ ਮਿੰਟ ਤੱਕ ਸਾਡੇ ਸਮੋਸੇ ਔਰ ਚਨੇ ਬਣ ਕੇ ਤਿਆਰ ਨੇ। ਤੇ ਜਿਸ ਜਿਸ ਨੇ ਖਾਣੇ ਆ ਜਲਦੀ ਦੱਸੋ। ਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਇਹ ਵੀ ਦੱਸ ਦਿਆ ਕਰੋ। ਤੇ ਦੇਖੋ ਜੀ ਕਿੰਨਾ ਸੋਹਣਾ ਕਲਰ ਆਇਆ ਆ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਚਨੇ ਮਸਾਲਾ। ਸੋ ਹੁਣ ਪਾਵਾਂਗੇ ਆਪਾਂ ਚਨਾ ਮਸਾਲਾ। ਤੁਸੀਂ ਗਰਮ ਮਸਾਲਾ ਹੀ ਪਾ ਸਕਦੇ ਹੋ, ਲੇਕਿਨ ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਹੈ, ਤੇ ਇਸ ਲਈ ਮੈਂ ਪਾਇਆ ਚਨੇ ਮਸਾਲਾ। ਤੇ ਉੱਪਰ ਦੀ ਪਾਵਾਂਗੇ ਆਪਾਂ ਹਿੰਗ। ਹਿੰਗ ਦੇ ਨਾਲ ਪਚ ਜਾਂਦਾ ਹੈ ਸਾਨੂੰ ਵਧੀਆ। ਸੋ ਬਣੇ ਰਹੋ ਤੁਸੀਂ ਮੇਰੇ ਨਾਲ। ਸੋ ਇੱਧਰ ਆਪਾਂ ਪਾ ਦਿੰਦੇ ਹਾਂ ਜੀ ਹਿੰਗ, ਤੇ ਇਸ ਨੂੰ ਆਪਾਂ ਪੰਜ ਮਿੰਟ ਸੇਕ ਲਗਵਾ ਲੈਂਦੇ ਹਾਂ। ਤੱਕ ਸਾਡੇ ਚਨੇ ਔਰ ਸਮੋਸੇ ਬਣ ਰਹੇ, ਤਾਂ ਤੁਹਾਨੂੰ ਮੈਂ ਇੱਕ ਚੀਜ਼ ਦਿਖਾ ਕੇ ਆਨੀ ਬਾਹਰ। ਸੋ ਦੇਖੋ ਗਾਇਸ, ਸਾਡੇ ਕਟਹਲ ਲੱਗ ਗਏ ਨੇ ਨਿੱਕੇ ਨਿੱਕੇ, ਇਹ ਦੇਖੋ।
लगेगा ये ये देख लो।
ਤੇ ਇੱਧਰ ਇਹ ਵੀ ਲੱਗਿਆ ਆ, ਕਿੱਥੇ ਗਿਆ? ਹਾਂ, ਇਹ ਦੇਖੋ। I am so happy.
यहाँ पर भी लगेगा।
ਤੇ ਇਸ ਵਾਰ ਸਾਡੇ ਕਟਹਲ ਲੱਗਣਗੇ। ਸਾਡੇ ਚਨੇ ਬਣ ਚੁੱਕੇ ਆ, ਤਾਂ ਆਪਾਂ ਗੈਸ ਨੂੰ ਕਰ ਲੈਂਦੇ ਆ ਬੰਦ। ਆਪਾਂ ਪਾ ਲੈਂਦੇ ਆ ਜੀ ਹਰਾ ਧਨੀਆ। ਤੇ ਹੁਣ ਆਪਾਂ ਸਮੋਸਿਆਂ ਨੂੰ ਵੀ ਕੱਢ ਲੈਂਦੇ ਆ। ਆਪਾਂ ਦੋ ਪਲੇਟਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਇੱਧਰ ਲਏ ਨੇ ਆਪਾਂ ਸਮੋਸੇ, ਤੇ ਉੱਪਰ ਪਾਵਾਂਗੇ ਆਪਾਂ ਚਨੇ ਗਰਮ ਗਰਮ। ਸੋ ਉੱਪਰ ਦੀ ਆਪਾਂ ਪਾਵਾਂਗੇ ਫਰੈਸ਼ ਫਰੈਸ਼ ਦਹੀਂ ਤੇ ਘਰ ਦਾ ਬਣਿਆ ਹੋਇਆ, ਔਰ ਨਾਲ ਹੀ ਪਾਵਾਂਗੇ ਆਪਾਂ ਪਿਆਜ਼ ਬਰੀਕ ਕੱਟੇ ਹੋਏ।
ਸੋ ਗਾਇਜ਼, ਕਿਸ ਕਿਸ ਨੂੰ ਇਸ ਤਰ੍ਹਾਂ ਸਮੋਸੇ ਪਸੰਦ ਆ, ਪਲੀਜ਼ ਜ਼ਰੂਰ ਦੱਸਣਾ। ਔਰ ਹੁਣ ਆਪਾਂ ਇਹਦੇ ਉੱਪਰ ਦੀ ਪਾਵਾਂਗੇ ਚਟਨੀ, ਲਾਲ ਚਟਨੀ। ਸੋ ਗਾਇਜ਼, ਯਮੀ ਯਮੀ ਸਮੋਸੇ ਰੈਡੀ ਨੇ। ਕਿਸ ਕਿਸ ਨੇ ਖਾਣੇ ਆ ਤਾਂ ਪਲੀਜ਼ ਜ਼ਰੂਰ ਦੱਸੋ। ਸੋ ਆ ਜਾਓ ਜੀ ਤੁਸੀਂ ਵੀ। ਤੇ ਮੇਰੀ ਵੀਡੀਓ ਅੱਜ ਦੀ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮੇਰੇ ਨਾਲ ਲਾਸਟ ਤੱਕ ਬਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.